ਨਾ ਮੋਬਾਈਲ ਫੋਨ, ਨਾ ਇੰਟਰਨੈਟ, ਨਾ ਬਿਜਲੀ, ਫਿਰ ਵੀ ਇਹ ਲੋਕ ਖੁਸ਼, ਸ਼ਾਂਤ ਅਤੇ ਤਣਾਅ ਤੋਂ ਮੁਕਤ ਰਹਿੰਦੇ ਆ। ਕੀ ਤੁਹਾਨੂੰ ਪਤਾ ਇਹ ਲੋਕ ਕੌਣ ਆ? ਇਹ ਹੈ Amish Community ਦੇ ਲੋਕ, ਜੋ ਰਹਿੰਦੇ ਨੇ ਦੁਨੀਆ ਦੇ ਸਰਪੰਚ ਦੇਸ਼ ਅਮਰੀਕਾ ਦੇ ਵਿੱਚ। Amish Community ਇੱਕ ਵਿਲੱਖਣ ਧਾਰਮਿਕ ਅਤੇ ਸਮਾਜਿਕ ਭਾਈਚਾਰਾ ਜੋ ਅਮਰੀਕਾ ਵਿੱਚ ਰਹਿੰਦਾ, ਪਰ ਆਧੁਨਿਕ ਯੁੱਗ ਤੋਂ ਬਿਲਕੁਲ ਵੱਖਰੀ ਅਤੇ ਸਾਦੀ ਜ਼ਿੰਦਗੀ ਜਿਉਂਦੇ ਨੇ ਇਹ ਲੋਕ। ਘਰਾਂ ਵਿੱਚ ਨਿੱਜੀ ਟੈਲੀਫੋਨ ਦੀ ਵਰਤੋਂ ਕਰਦੇ ਆ, ਭਾਵ ਕਿ ਸਾਰੇ ਇੱਕੋ ਹੀ ਫੋਨ ਵਰਤਦੇ ਆ, ਜਿਵੇਂ ਆਪਣੇ ਲੈਂਡਲਾਈਨ ਫੋਨ ਪਹਿਲਾਂ ਵਰਤੇ ਜਾਂਦੇ ਸੀ। ਕਾਰਾਂ ਦੀ ਵਰਤੋਂ ਇਹ ਲੋਕ ਨਹੀਂ ਕਰਦੇ। ਇਹ ਅੱਜ ਵੀ ਘੋੜਿਆਂ ਦੀ ਵਰਤੋਂ ਕਰਦੇ ਆ ਅਤੇ ਘੋੜਿਆਂ ਦੇ ਨਾਲ ਬੱਗੀਆਂ ਨੂੰ ਚਲਾਉਂਦੇ ਆ। ਸਾਈਕਲ ਦੀ ਵਰਤੋਂ ਕਰਦੇ ਆ, ਜਿਸ ਦਾ ਵਾਤਾਵਰਨ ਦੇ ਉੱਤੇ ਕੋਈ ਵੀ ਮਾੜਾ ਅਸਰ ਨਹੀਂ ਹੁੰਦਾ। ਜੇਕਰ ਕਦੇ ਐਮਰਜੈਂਸੀ ਦੇ ਸਮੇਂ ਇਹਨਾਂ ਨੂੰ ਲੱਗੇ ਤਾਂ ਇਹ ਲੋਕ ਕਾਰਾਂ ਅਤੇ ਟ੍ਰੇਨਾਂ ਦੇ ਵਿੱਚ ਵੀ ਸਫ਼ਰ ਕਰ ਲੈਂਦੇ ਆ, ਪਰ ਮਜਬੂਰੀ ਦੇ ਵਿੱਚ। ਅਮਿਸ਼ ਲੋਕ ਮੰਨਦੇ ਆ ਕਿ ਜ਼ਿਆਦਾ ਸਹੂਲਤਾਂ ਇਨਸਾਨ ਨੂੰ ਕਮਜ਼ੋਰ ਬਣਾ ਦਿੰਦੀਆਂ। ਇਹ ਲੋਕ ਕੁਦਰਤ ਨਾਲ ਬਹੁਤ ਪਿਆਰ ਕਰਦੇ ਆ, ਦਰਖਤ ਲਾਉਂਦੇ ਆ, ਪੰਛੀਆਂ ਦੀ ਸੰਭਾਲ ਕਰਦੇ ਆ, ਪਸ਼ੂ ਪਾਲਦੇ ਆ। ਇਹ ਕਮਿਊਨਿਟੀ ਦੇ ਲੋਕ ਸਾਦੇ ਆਪਣੇ ਆਪ ਘਰੇ ਬਣਾਏ ਹੋਏ ਕੱਪੜੇ ਪਹਿਨਦੇ ਆ। ਔਰਤਾਂ ਗਹਿਣੇ ਨਹੀਂ ਪਹਿਨਦੀਆਂ ਅਤੇ ਮੇਕਅਪ ਕਰਨਾ ਤਾਂ ਦੂਰ ਦੀ ਗੱਲ ਆ। ਇਹ ਲੋਕ ਬਹੁਤ ਵਧੀਆ ਕਿਸਾਨ ਮੰਨੇ ਜਾਂਦੇ ਆ ਅਤੇ ਆਪਣਾ ਜ਼ਿਆਦਾਤਰ ਖਾਣਾ ਅਤੇ ਪਾਉਣਾ ਖੁਦ ਬਣਾਉਂਦੇ ਨੇ। ਐਮਿਸ਼ ਬੱਚੇ ਸਕੂਲਾਂ ਵਿੱਚ 8ਵੀਂ ਕਲਾਸ ਤੱਕ ਪੜ੍ਹਦੇ ਆ, ਪਰ ਨੌਜਵਾਨ ਜਦੋਂ ਵੱਡੇ ਹੋ ਜਾਂਦੇ ਆ ਤਾਂ ਉਹਨਾਂ ਨੂੰ ਆਜ਼ਾਦੀ ਹੁੰਦੀ ਆ ਵੀ ਉਹ ਚਾਹੁਣ ਤਾਂ ਆਪਣੀ ਕਮਿਊਨਿਟੀ ਦੇ ਵਿੱਚ ਰਹਿਣ, ਚਾਹੁਣ ਤਾਂ ਉਹ ਬਾਹਰ ਵੀ ਜਾ ਸਕਦੇ ਆ। ਅਮੀਸ਼ ਲੋਕਾਂ ਦੀ ਸਾਦਗੀ, ਮਿਹਨਤ ਅਤੇ ਭਾਈਚਾਰੇ 'ਤੇ ਟਿਕੀ ਹੋਈ ਜ਼ਿੰਦਗੀ ਆ। ਕਿੰਨੀ ਹੈਰਾਨੀ ਵਾਲੀ ਗੱਲ ਆ ਵੀ ਜਿੱਥੇ ਅੱਜ ਦੇ ਯੁੱਗ ਵਿੱਚ ਸਾਨੂੰ ਮੋਬਾਈਲ ਫੋਨ, ਇੰਟਰਨੈਟ ਟੈਕਨੋਲੋਜੀ ਤੋਂ ਬਿਨਾਂ ਜ਼ਿੰਦਗੀ ਅਸੰਭਵ ਲੱਗਦੀ ਆ, ਉੱਥੇ ਇਹ ਲੋਕ ਬਿਨਾਂ ਫੋਨ ਤੋਂ, ਬਿਨਾਂ ਬਿਜਲੀ ਤੋਂ ਇੱਕ ਸਾਦਾ ਅਤੇ ਖੁਸ਼ਹਾਲ ਜੀਵਨ ਜਿਉਂਦੇ ਆ। ਆਪਣੇ ਇੱਕ ਦਿਨ ਵਾਈਫਾਈ ਬੰਦ ਹੋ ਜੇ, ਤਰਥੱਲੀ ਮੱਚ ਜਾਂਦੀ ਆ। ਤੁਸੀਂ Amish Community ਦੇ ਬਾਰੇ ਕੀ ਜਾਣਿਆ, ਕੀ ਤੁਹਾਨੂੰ ਵਧੀਆ ਲੱਗਿਆ ਅਤੇ ਕੀ ਸੋਚਦੇ ਆ? ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਚੈਨਲ ਨੂੰ ਫੋਲੋ ਕਰੋ ਅਤੇ ਸਬਸਕ੍ਰਾਈਬ ਕਰੋ। ਹੋਰ ਚੰਗੀਆਂ ਵੀਡੀਓ ਆਪਣੇ ਦੋਸਤਾਂ ਤੱਕ ਭੇਜਣ ਲਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਧੰਨਵਾਦ।